ਦਰਸ਼ਕ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਕੋਲ ਦੂਸਰਾ ਇਸ਼ੂ ਪੁੱਛਾਂ, ਮੈਂ ਚਾਹਾਂਗੀ ਕਿ ਫੇਸਬੁੱਕ ਵਾਲੇ ਜਿਹੜੇ ਸਾਡੇ ਦਰਸ਼ਕ ਨੇ ਕੀ ਕਹਿੰਦੇ ਨੇ।
ਅ, ਦੇਖੋ, ਫੇਸਬੁੱਕ ਤੇ ਵੀਰ ਸਤਪਾਲ ਸਿੰਘ ਪੁਰੇਵਾਲ ਕਹਿੰਦੇ ਨੇ, ਡਾਕਟਰ ਸਾਹਿਬ ਜੀ, ਉਹ ਕਾਫੀ ਦਿਨਾਂ ਬਾਅਦ ਆਪ ਜੀ ਨੂੰ ਸਿੱਧੇ ਪ੍ਰਸਾਰਣ ਤੇ ਵੇਖ ਕੇ ਖੁਸ਼ੀ ਹੋਈ। ਆਪ ਜੀ ਨੂੰ, ਸਾਰੀ ਟੀਮ ਅਤੇ ਦਰਸ਼ਕਾਂ ਨੂੰ ਫਤਿਹ ਅਰਜ਼ ਹੈ, ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਜਿਹੜਾ ਅਸੀਂ ਇਸ਼ੂ ਡਿਸਕਸ ਕੀਤਾ, ਇਹਦੇ ਬਾਰੇ ਉਹਨਾਂ ਨੇ ਕਿਹਾ, ਜਿਨ੍ਹਾਂ ਵਿੱਚੋਂ ਇੱਕ ਕੇਸ ਮੇਰਾ ਵੀ ਹੈ ਜੋ ਸਿਰਫ ਜ਼ਮੀਨ ਨੂੰ ਤਕਸੀਮ ਕਰਨ ਦਾ ਤੇ ਪਿਛਲੇ ਇਕੱਤੀ ਸਾਲਾਂ ਤੋਂ ਅਦਾਲਤਾਂ ਵਿੱਚ ਰੁਲ ਰਿਹਾ ਹੈ ਅਤੇ ਹੁਣ ਕਈ ਵਰਿਆਂ ਤੋਂ ਹਾਈ ਕੋਰਟ ਵਿੱਚੋਂ ਤਰੀਕ ਹੀ ਨਹੀਂ ਤਰੀਕ ਹੀ ਨਹੀਂ ਨਿਕਲ ਰਹੀ। ਸੋ ਜ਼ਾਹਰ ਹੈ ਕਿ ਇਹ ਘਰ ਘਰ ਦੀ ਕਹਾਣੀ ਹੈ।
ਘਰ ਘਰ ਦੀ ਕਹਾਣੀ ਜੀ।
ਅ, ਵੀਰ ਜ਼ੋਰਾਵਰ ਸਿੰਘ ਲਿਖਦੇ ਨੇ, ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬਾਪੂ ਜੀ ਐਜ਼ ਆ ਗਏ ਤੁਸੀਂ, ਬਹੁਤ ਦਿਨ ਹੋ ਗਏ ਸੀ ਉਡੀਕ ਕਰਦੇ, ਫਰੋਮ ਨਿਊਜ਼ੀਲੈਂਡ। ਠੀਕ ਹੈ ਬੇਟਾ ਜੀ, ਅਸੀਂ ਆ ਗਏ, ਕਈ ਵਾਰ ਆਪਣੇ ਵੱਸ ਨਹੀਂ ਹੁੰਦਾ, ਪਰ ਹੁਣ ਅਸੀਂ ਤੁਹਾਡੇ ਸਾਹਮਣੇ ਬੈਠੇ।
ਜੀ। ਤੁਸੀਂ ਕੌਮ ਦੀ ਸੇਵਾ ਕਰਨ ਵਾਸਤੇ ਗਏ ਸੀ ਬਾਪੂ ਜੀ।
ਅ, ਕੁਲਦੀਪ ਸਿੰਘ ਖੰਭ ਲਿਖਦੇ ਨੇ, khalistan ਜ਼ਿੰਦਾਬਾਦ। ਲਿਖਦੇ ਨੇ, good doctor Sahib, we are proud of you. ਬਹੁਤ ਸ਼ੁਕਰੀਆ। ਅ, ਪੁਰੇਵਾਲ ਸਾਹਿਬ ਨੇ ਸ਼ਿਕਾਇਤ ਕੀਤੀ ਹੈ ਕਿ ਆਵਾਜ਼ ਬਾਰ-ਬਾਰ ਬੰਦ ਹੋ ਰਹੀ ਹੈ ਜੀ। ਸੋ ਉੱਪਰ ਉਹਨਾਂ ਨੇ ਕਿਹਾ ਟੀਵੀ ਚੁਰਾਸੀ ਵੱਲੋਂ ਕਿ ਅਸੀਂ ਦੇਖ ਰਹੇ ਹਾਂ ਵੀ ਕੀ ਹੈ।
ਕਰਤੀ ਠੀਕ, ਹਾਂਜੀ, ਇਹਨਾਂ ਨੇ।
ਅ, ਔਰ ਉਹਦੇ ਚ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਵੀ ਇਹ ਜਿਹੜਾ ਸਾਡਾ ਲਾਈਵ ਸਟ੍ਰੀਮ ਵੈਬ ਪੇਜ ਦੇ ਉੱਤੇ ਵੀ ਜੇ ਤੁਸੀਂ T V eighty four dot T V ਇਹ ਕਰੋਗੇ ਤੇ ਲਾਈਵ ਸਟ੍ਰੀਮ ਅਨਇੰਟਰਪਟਡ ਹੁੰਦਾ ਹੈ, ਕਿਉਂਕਿ ਉਹੀ ਫੀਡ ਫਿਰ ਜਿਹੜੀ ਹੈ ਉਹ ਜਾ ਰਹੀ ਹੁੰਦੀ ਹੈ to Time Warner T V, to Bell five Canada ਚ, ਜਾਦੂ, ਰੋਕੂ।
dot T V ਜੀ।
ਸੋ ਜਦੋਂ ਇਹ ਲੱਗੇ ਕਿ ਇੰਟਰਪਸ਼ਨ, ਔਰ ਇਸ ਬਾਰੇ ਵੀਰ ਹਰਪ੍ਰੀਤ ਸਿੰਘ ਸਹੋਤਾ, ਬਹੁਤ ਵਧੀਆ ਜੀ। ਵੀਰ ਹਰਮੇਲ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਤੇ ਭੈਣ ਜੀ ਮਨਮੰਥਨ ਕੌਰ ਲਿਖਦੇ ਨੇ, "Though I am sure everyone who follows Sacho Sach program knows that this show can also be heard simultaneously on Radio Voice of Khalsa online. So if Facebook streaming is interrupted, one can always listen to the program on their computer. The rest of us are fortunate to be in New York and watch on T V eighty-four." ਦਾ ਮਤਲਬ ਟਾਈਮ ਵਾਰਨਰ ਔਰ ਦੂਸਰੇ ਤੇ ਹੈ।
ਟਾਈਮ
ਸੋ ਬਹੁਤ ਬਹੁਤ ਸ਼ੁਕਰੀਆ ਭੈਣ ਜੀ ਮਨਮੰਥਨ ਕੌਰ ਦਾ।
ਜੀ। ਜੀ।
ਅ, ਦੇਖੋ, ਅਸੀਂ ਅਕਸਰ ਜਦੋਂ ਭਾਰਤ ਦੇ ਵਿੱਚ ਜਿਹੜੇ ਹੌਟ ਹੈਡਡ ਨੇ, ਜਿਨ੍ਹਾਂ ਨੂੰ ਤੁਸੀਂ ਅ, ਜਿਹੜੇ ਅੱਜ ਹਿੰਦੂ ਅ, ਆਤੰਕਵਾਦ ਦਾ ਸਹਾਰਾ ਲੈ ਕੇ ਕੁਚਲਦੇ ਹੋ ਪਾਕਿਸਤਾਨ ਨੂੰ, ਅਖੰਡ ਭਾਰਤ ਔਰ ਕੁਛ ਨਹੀਂ ਹੈ, ਅਸੀਂ ਮਸਲ ਦਿਆਂਗੇ, ਤਾਂ ਇਹ ਕੁਛ ਵੀ ਨਹੀਂ ਹੈ ਸਾਡੇ ਸਾਹਮਣੇ। ਹੁਣ ਅੱਜ ਅਸੀਂ ਦੋ ਤਿੰਨ ਖਬਰਾਂ ਇਸ ਹਵਾਲੇ ਨਾਲ ਕਿ ਵੀ ਅ, ਪਾਕਿਸਤਾਨ ਦੇ ਵਿੱਚ ਕਿਸ ਕਿਸਮ ਦੀਆਂ ਕੈਪੇਬਿਲਿਟੀਆਂ ਨੇ।
ਜੀ।
ਨਿਊਕਲੀਅਰ ਦੀ ਗੱਲ ਅਕਸਰ ਹੁੰਦੀ ਹੈ ਔਰ ਅੱਜ ਜਦੋਂ ਜੰਗ ਲੜੀ ਜਾਂਦੀ ਹੈ, ਉਹ ਸਿਰਫ ਧਰਤੀ ਤੇ ਨਹੀਂ ਹੁੰਦੀ, ਜਿਵੇਂ ਇਨਫੈਂਟਰੀ ਦਾ ਹੁੰਦਾ ਸੀ, ਹਵਾ 'ਚ ਵੀ ਹੁੰਦੀ ਹੈ। ਤੇ ਇਸ ਲਈ ਹਵਾਈ ਫੌਜਾਂ ਕਿਸ ਲੈਵਲ ਦਾ ਜਿਹੜਾ ਹੈ, ਉਹਨਾਂ ਦੇ ਕੋਲ ਜਹਾਜ਼ ਨੇ, ਉਹਨਾਂ ਕੋਲ ਕੀ ਨੇ। ਪਰ ਇੱਕ ਜਿਹੜਾ ਇੰਪੋਰਟੈਂਟ ਆਸਪੈਕਟ ਖਾਸ ਤੌਰ ਤੇ ਹੁਣ ਭਵਿੱਖ ਦੀਆਂ ਲੜਾਈਆਂ ਦਾ ਹੋਏਗਾ, ਸੈਕੰਡ ਵਰਲਡ ਵਾਰ ਵੇਲੇ ਵੀ ਸੀ, ਪਰ ਈਵਨ ਭਾਰਤ ਪਾਕਿਸਤਾਨ ਦੇ ਵਿੱਚ ਵੀ, ਉਹ ਹੈ ਨੇਵਲ।
ਜੀ।
ਔਰ ਇਹੀ ਕਾਰਨ ਹੈ ਕਿ ਜਿਹੜਾ ਗਵਾਦਰ ਪੋਰਟ, ਜਿਹਦੇ ਥੱਲੇ ਜਿਹੜਾ ਇਕਨੋਮਿਕਲ ਕੋਰੀਡੋਰ ਬਣਾਉਣ ਲਈ ਚਾਈਨਾ ਨੇ ਤਿਹੱਤਰ ਚੁਹੱਤਰ ਬਿਲੀਅਨ ਡਾਲਰ ਖਰਚ ਕੀਤੇ, ਔਰ ਆਲਰੇਡੀ ਜਦੋਂ ਮੈਂ ਵਾਸ਼ਿੰਗਟਨ ਸੀ, ਮੇਨ ਖਬਰ ਸੀ ਕਿ ਕਿਵੇਂ ਕੰਟੇਨਰਸ ਦੇ ਭਰੇ ਜਿਹੜੇ ਨੇ ਉਹ ਜਹਾਜ਼ ਉੱਥੋਂ ਗਵਾਦਰ ਤੋਂ ਆਲਰੇਡੀ ਚਾਈਨਾ ਦੇ ਲਈ ਰਵਾਨਾ ਹੋਏ। ਸੋ ਆਲਰੇਡੀ ਉਹ ਫੰਕਸ਼ਨਲ ਪੋਰਟ ਹੋ ਗਈ। ਹੁਣ ਜ਼ਾਹਰ ਹੈ ਵੀ ਉਹਨਾਂ ਦੀ ਮੇਨ ਪੋਰਟ ਜਿਹੜੀ ਕਰਾਚੀ ਹੈ, ਔਰ ਈਵਨ ਇਕਹੱਤਰ ਦੀ ਲੜਾਈ ਵੇਲੇ ਵੀ ਬਹੁਤ ਘੱਟ ਲੋਕਾਂ ਨੂੰ ਯਾਦ ਹੋਏਗਾ ਕਿ ਭਾਰਤ ਦਾ ਜਿੱਥੇ ਇੱਕ ਜਹਾਜ਼ ਜਿਹੜਾ ਉਹ ਡੋਬ ਦਿੱਤਾ ਗਿਆ ਸੀ ਪਾਕਿਸਤਾਨ ਦੇ, ਔਰ ਜਿਹੜੇ ਵੈਟਰਨ ਨੇ ਡੋਬਿਆ ਅੱਜ ਵੀ ਜਿਉਂਦਾ ਹੈ।
ਜੀ।
ਇਸੇ ਤਰ੍ਹਾਂ ਉਹਨਾਂ ਦੀ ਪਾਕਿਸਤਾਨ ਦੀ ਇੱਕ ਸਬਮੈਰੀਨ, ਸਬਮੈਰੀਨ ਪਣਡੁੱਬੀ ਨੂੰ ਕਹਿੰਦੇ ਨੇ, ਉਹਨੇ ਆ ਕੇ ਅਟੈਕ ਵੀ ਕੀਤਾ ਸੀ। ਉਹ ਮੈਨੂੰ ਹੁਣ ਐਗਜ਼ੈਕਟ ਡੀਟੇਲ ਨਹੀਂ ਹੈ, ਭਾਰਤ ਦੇ ਪਾਣੀਆਂ 'ਚ ਵੜ ਕੇ ਔਰ ਨੁਕਸਾਨ ਕੀਤਾ ਸੀ ਕਾਫੀ। ਔਰ ਹੁਣ ਵੀ ਜਦੋਂ ਇੱਕ ਪਾਸੇ ਜਿਵੇਂ ਅਮਰੀਕਾ ਨੇ ਵੀ ਕਿਹਾ ਅੱਜ ਦਾ ਸੀ ਕਿ ਜੀ ਭਾਰਤ ਪਾਕਿਸਤਾਨ ਨੂੰ ਟੈਨਸ਼ਨ ਘੱਟ ਕਰੋ, ਪਾਕਿਸਤਾਨ ਨੇ ਕਲੇਮ ਕੀਤਾ ਵੀ ਉਹਨਾਂ ਨੇ ਭਾਰਤ ਦੇ ਨੌ ਜਾਂ ਗਿਆਰਾਂ ਸੋਲਜਰਸ ਮਾਰੇ ਨੇ, india ਨੇ ਡਿਨਾਈ ਕੀਤਾ ਹੈ। ਹਾਈ ਕਮਿਸ਼ਨਸ ਨੂੰ ਬੁਲਾਉਣਾ ਜਾਂ ਫੋਰਨ ਆਫਿਸ ਪ੍ਰੋਟੈਸਟ, ਉਹ ਤਾਂ ਆਮ ਦੀ ਗੱਲ ਹੋ ਗਈ ਹੈ।
ਜੀ।
ਔਰ ਲਗਾ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਕਸ਼ਮੀਰ ਬਾਰਡਰ ਦੇ ਉੱਤੇ ਲਗਾਤਾਰਤਾ ਦੇ ਨਾਲ ਜਿਹੜੀ ਹੈ ਇੱਧਰੋਂ ਵੀ ਉੱਧਰੋਂ ਵੀ ਫਾਇਰਿੰਗ ਚੱਲ ਰਹੀ ਹੈ। ਔਰ ਈਵਨ ਜਿਵੇਂ ਅਸੀਂ ਡਿਸਕਸ ਕੀਤਾ ਸੀ ਕਿ ਵੀ ਯੂਨਾਈਟਿਡ ਨੇਸ਼ਨਸ ਦੇ ਸੈਕਟਰੀ ਜਨਰਲ ਨੇ ਕਿਹਾ ਕਿ ਵੀ ਸਾਨੂੰ ਅਸੀਂ ਪਾਕਿਸਤਾਨ ਵਾਲੇ ਕਸ਼ਮੀਰ ਵੱਲ ਤਾਂ ਜਿਹੜਾ ਆਬਜ਼ਰਵ ਕਰ ਰਹੇ ਹਾਂ, ਮੋਨੀਟਰ ਸਿਚੁਏਸ਼ਨ ਨੂੰ, ਪਰ ਭਾਰਤ ਕੋਆਪਰੇਟ ਨਹੀਂ ਕਰ ਰਿਹਾ। ਔਰ ਜਿਹੜੀ ਖਬਰ ਕਰਕੇ ਮੈਂ ਹੁਣ ਇਸ ਚਰਚਾ ਨੂੰ ਲਿਆ, ਇਹ ਖਬਰ ਹੀ ਹੈ ਕਿ Navy says prevented Indian submarine from entering Pakistani waters, ਕਿ ਆਲਮੋਸਟ ਕਿਉਂਕਿ ਇੱਕ ਇੰਟਰਨੈਸ਼ਨਲ ਵਾਟਰ ਹੁੰਦੇ ਨੇ, ਹੁਣ ਮੇਰੇ ਕੋਲ ਮੈਂ ਟਾਈਮ ਨਹੀਂ ਹੈ ਕਿ ਕਿੰਨੇ ਮੀਲ ਤੱਕ ਜਿਹੜਾ ਹੈ ਕਿਸੇ ਮੁਲਕ ਦੀ ਹੱਦ ਤੋਂ ਉਹਦਾ ਪਾਣੀ ਸ਼ੁਰੂ ਹੁੰਦਾ ਹੈ ਤੇ ਕਿਹੜਾ ਵਾਟਰ ਇੰਟਰਨੈਸ਼ਨਲ ਵਾਟਰ ਹੈ।
ਜੀ।
ਇੰਟਰਨੈਸ਼ਨਲ ਵਾਟਰਸ ਦੇ ਵਿੱਚ ਜਿਹੜਾ ਕੋਈ ਵੀ ਜਿਹੜਾ ਉਹ ਜਾ ਸਕਦਾ ਹੈ ਕਿਸੇ ਦਾ ਵੀ, ਔਰ ਲੇਕਿਨ ਜਦੋਂ ਤੁਸੀਂ ਕਿਸੇ ਦੇਸ਼ ਦੀ ਜਿਹੜੀ ਮਾਰਕਡ ਬਾਉਂਡਰੀ ਹੈ ਸਮੁੰਦਰ ਦੇ ਵਿੱਚ, ਉਹਦੇ 'ਚ ਵੜੋਗੇ, ਫਿਰ ਉਹ ਡੋਬ ਦੇਣ, ਉਹ ਭਜਾ ਦੇਣ, ਉਹ ਕੋਈ ਉਹਨਾਂ ਨੂੰ ਹੋਸਟੇਜ ਲੈ ਲੈਣ, ਇਹ ਉਹਨਾਂ ਦੇ ਹੱਥ ਹੁੰਦਾ। ਔਰ ਅਕਸਰ ਇਸ ਕਿਸਮ ਦੇ ਵਾਕਿਆ ਕਈ ਵਾਰੀ ਐਕਸੀਡੈਂਟਲੀ ਹੁੰਦੇ ਨੇ, ਪਰ ਬਹੁਤ ਵਾਰ ਜਦੋਂ ਅਸੀਂ ਸਬਮੈਰੀਨਸ, ਪਣਡੁੱਬੀਆਂ, ਇਹ ਗਿਣਤੀ ਦੀਆਂ ਨੇ, ਅੱਠ ਦਸ ਇੱਧਰ ਹੋਣਗੀਆਂ, ਪੰਜ ਹੁਣ, ਹਾਲਾਂਕਿ ਪਾਕਿਸਤਾਨ ਦੀ ਜਿਹੜੀ ਕੋਲੈਬੋਰੇਸ਼ਨ ਚਾਈਨਾ ਨਾਲ ਹੈ, ਛੇ ਪਣਡੁੱਬੀਆਂ ਉਹਨਾਂ ਨੇ ਨਵੀਆਂ ਦੇਣੀਆਂ ਨੇ। ਸੋ ਉਹਦੇ ਵਿੱਚ ਜਿਹੜੀ ਪਣਡੁੱਬੀ ਹੈ, ਕਿਉਂਕਿ ਪਾਣੀ ਦੇ ਅੰਦਰ ਉਹ ਚੱਲਦੀ ਹੈ ਔਰ ਡਿਟੈਕਟ ਨਹੀਂ ਹੁੰਦੀ, ਔਰ ਬੜੀ ਤੇਜ਼ੀ ਦੇ ਨਾਲ ਉਹਦੀ ਮੂਵਮੈਂਟ, ਔਰ ਬਹੁਤ ਵਾਰੀ ਉਹ ਸਪਾਈਂਗ ਦੇ ਲਈ, ਜਾਸੂਸੀ ਦੇ ਲਈ ਇਸਤੇਮਾਲ ਹੁੰਦੀ ਹੈ ਵੀ ਕਿੱਥੇ ਕੀ ਚੱਲ ਰਿਹਾ।
ਜੀ।
ਸੋ ਇਹ ਖਬਰ ਹੈ ਕਿ Pakistan Navy on Friday said it had prevented Indian Navy submarines from entering Pakistani territorial waters on Monday, November fourteenth, ਕਿ ਨਵੰਬਰ ਚੌਦਾਂ ਨੂੰ ਉਹਨਾਂ ਨੇ ਭਾਰਤੀ ਅ, ਜਿਹੜੀਆਂ ਨੇ ਸਬਮਰੀਨ, ਉਹਨਾਂ ਨੂੰ ਪਾਕਿਸਤਾਨ ਦੇ ਪਾਣੀ 'ਚ ਆਉਣ ਚੋਂ ਰੋਕਿਆ। The Indian Navy, in order to fulfill its nefarious designs, was deploying submarines. The Pakistan Navy, alert and using its extreme skill, prevented Indian submarines from entering Pakistani waters. ਉਹਨਾਂ ਨੇ ਕਿਹਾ ਜੀ ਉਹਨਾਂ ਨੇ ਅਸੀਂ ਵੜਨ ਨਹੀਂ ਦਿੱਤਾ ਹੈ ਪਾਕਿਸਤਾਨ ਦੇ ਪਾਣੀ।
ਜੀ।
The unsuspecting submarine was detected and localized south of Pakistani coast on November fourteenth, ਕਿ ਜਿਹੜੀ ਇਹ ਸਬਮਰੀਨ ਹੈ, ਪਣਡੁੱਬੀ ਹੈ, ਉਹ ਪਾਕਿਸਤਾਨ ਦੇ ਕ- ਕੰਢੇ ਦੇ ਉੱਤੇ ਕੋਸਟ ਤੇ ਉਹਨੂੰ ਚੌਦਾਂ ਨਵੰਬਰ ਨੂੰ ਸਪੌਟ ਕੀਤਾ ਗਿਆ। Navy Fleet Unit detected the presence of Indian submarines in the southern parts of Pakistani waters, mimicked their behavior and restricted their activity, ਕਿ ਵੀ ਕਿਵੇਂ ਉਹਨਾਂ ਨੇ ਡਿਟੈਕਟ ਕੀਤਾ, ਉਹਨੂੰ ਰੋਕਿਆ ਔਰ ਜਿਹੜਾ ਹੈ, ਅ, ਉਹਨਾਂ ਦੀ ਐਕਟੀਵਿਟੀ ਨੂੰ। The Pakistan Navy prevented the Indian submarines from being successful in their attempts to keep their presence a secret, the statement said, adding that the Navy had constantly pursued the submarines and pushed them back. ਕਿਉਂਕਿ ਉਹ ਸਪਾਈਂਗ ਲਈ ਗਈ ਹੋਏਗੀ, ਹਮਲਾ ਤਾਂ ਕੀ ਕਰਨਾ ਹੈ, ਲੇਕਿਨ ਜਦੋਂ ਡਿਟੈਕਟ ਹੋ ਜਾਂਦਾ ਹੈ ਕੋਈ ਵੀ ਕਿ ਵੀ ਇਹ ਸਪਾਈਂਗ ਹੈ, ਫਿਰ ਉਹਨਾਂ ਦਾ ਮਿਸ਼ਨ ਖਤਮ ਹੋ ਜਾਂਦਾ ਹੈ। This is proof of Pakistan Navy's extremely skilled anti-submarine warfare units, the Navy said. The Pakistan Navy is fully prepared to defend its borders and capable of responding to any aggression uh, befittingly, ਕਿ ਵੀ ਅਸੀਂ ਮੂੰਹ ਤੋੜ ਜਵਾਬ ਦੇਣ ਦੀ ਅ, ਸਮਰੱਥਾ ਰੱਖਦੇ ਹਾਂ। ਔਰ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਹੈ ਵੀ ਜਿਹੜਾ ਇੱਕੋ ਇੱਕ ਭਾਰਤੀ ਜਹਾਜ਼ ਜਿਹੜਾ ਹੁਣ ਤੱਕ ਡੋਬਿਆ ਗਿਆ ਔਰ ਉਸ ਨੂੰ ਦਾ ਜਿਹੜਾ ਹੀਰੋ ਸੀ, ਵਾਈਸ ਐਡਮਿਰਲ, ਹੁਣ ਤਾਂ ਰਿਟਾਇਰਡ ਨੇ, ਤਸਨੀਮ, ਇਹ ਡੈਕੋਰੇਟਡ ਵਾਰ ਵੈਟਰਨ ਤੇ ਇਹ ਸਬਮਰੀਨ ਕਮਾਂਡਰ ਸੀ ਜਿਹਨੇ ਕਿ ਇੰਡੀਅਨ ਨੇਵੀ ਵਾਰਸ਼ਿਪ ਆਈਐਨਐਸ ਖੁਖਰੀ ਅ, ਜਿਹੜਾ ਉਹ ਡੋਬਿਆ ਸੀ ਇਕਹੱਤਰ ਦੀ ਇੰਡੋ ਪਾਕ ਵਾਰ 'ਚ।
ਜੀ।
ਉਹਨਾਂ ਨੇ ਕਿਹਾ ਕਿ ਵੀ Indian submarine was detected forty nautical miles off Pakistani coast. ਇਹ ਨੋਟੀਕਲ ਮਾਈਲ ਜਿਹੜੇ ਨੇ ਕਾਊਂਟ ਕੀਤੇ ਜਾਂਦੇ ਨੇ, ਆਪਣੀ ਲੈਂਗੁਏਜ ਹੈ ਇਹਨਾਂ ਦੀ ਕਿ ਉਹਦਾ ਕੀ ਅ, ਦਾਇਰਾ ਹੁੰਦਾ ਹੈ। ਅ, ਔਰ ਇਹ ਤਸਨੀਮ ਨੇ ਕਿਹਾ ਕਿ ਵੀ ਇਹ ਜਿਹੜਾ ਹੈ Indian submarine surfaced to periscope depth because it had probably exhausted its battery and had no other opinion, uh, no other option but to surface and recharge its battery. ਹੁਣ ਆ- ਜ਼ਾਹਰ ਹੈ ਕਿ ਪਣਡੁੱਬੀ ਪਾਣੀ ਦੇ ਅੰਦਰ ਹੁੰਦੀ ਹੈ, ਪਰ ਜੇ ਉਹਦੀ ਬੈਟਰੀ ਚਾਰਜ ਨਹੀਂ ਹੈ, ਉਹ ਤਾਂ ਸਰਫੇਸ ਤੇ ਆ ਕੇ ਹੁੰਦੀ ਹੋਏਗੀ। ਉਦੋਂ ਉਹ ਡਿਟੈਕਟ ਹੋਈ। ਉਹਨੇ ਫਿਰ ਅੱਗੋਂ ਕਿਹਾ ਡਿਟੇਲ ਕਿ ਵੀ at the date of detection of Indian submarine coincided with the date of cargo ships leaving the Gwadar port under the recently accomplished C P E C pilot project, Tasneem was of the opinion that the submarine had come for intelligence gathering purposes. ਇਹ ਜਿਹੜੀ ਸਬਮਰੀਨ ਡਿਟੈਕਟ ਹੋਈ ਚੌਦਾਂ ਨਵੰਬਰ ਨੂੰ, ਠੀਕ ਉਸ ਵੇਲੇ ਜਦੋਂ ਕਿ ਅ, ਗਵਾਦਰ ਪੋਰਟ ਤੋਂ ਜਿਹੜਾ ਕਾਰਗੋ ਹੈ ਉਹ ਚਾਈਨਾ ਦੇ ਲਈ ਰਵਾਨਾ ਹੋਇਆ। ਔਰ ਇਸ ਸਾਰੇ ਨੂੰ ਜੇ ਹੁਣ ਅਸੀਂ ਹੋਰ ਵੇਰਵੇ ਵਿੱਚ ਜਾ ਕੇ ਦੇਖੀਏ ਕਿ ਇੱਕ ਪਾਸੇ ਤਾਂ ਇਹ ਹੁਣ ਲੜਾਈ ਇਕੱਲੀ ਇਹੀ ਨਹੀਂ ਹੈ ਕਿ ਵੀ ਜ਼ਮੀਨ ਦੇ ਉੱਤੇ ਹੋ ਰਹੀ ਹੈ ਜਾਂ ਦੂਸਰਾ, ਈਵਨ ਪਾਣੀਆਂ ਦੇ ਵਿੱਚ ਵੀ ਜੇ ਸਬਮਰੀਨਸ ਇੰਨੀ ਕਲੋਜ਼ ਹੈ, ਡਿਟੈਕਟ ਹੋਈ, ਪੁਸ਼ ਬੈਕ ਹੋਇਆ। ਔਰ ਇਸ ਦੇ ਨਾਲ ਨਾਲ ਅੱਜ ਇੱਕ ਸਟੋਰੀ ਜਿਹੜੀ ਕਿ ਵਾਸ਼ਿੰਗਟਨ ਡੇਟ ਲਾਈਨ ਦੀ ਹੈ, Islamabad has one hundred forty nuclear arms, F sixteen can deliver nukes, ਕਿ ਉਹਨਾਂ ਕੋਲ ਇੱਕ ਸੌ ਚਾਲੀ ਨਿਊਕਲੀਅਰ ਵਾਰਹੈਡ ਨੇ ਔਰ ਜਿਹੜੇ ਉਹਨਾਂ ਦੇ ਐਫ ਸੋਲਾਂ ਜਹਾਜ਼ ਨੇ, ਉਹ ਜਿਹੜੀਆਂ ਨੇ ਨਿਊਕਸ ਜਿਹੜੀਆਂ ਉਹਨੂੰ ਡਿਲੀਵਰ ਕਰਨ ਦੀ ਸਮਰੱਥਾ ਰੱਖਦੀਆਂ ਨੇ।
ਜੀ
Pakistan is expanding its nuclear arsenal and has developed an estimated stockpile of one hundred thirty to one hundred forty warheads for delivery, as well as converting some of its fighter jets, including F sixteen, to deliver nukes, Bulletin of Atomic Scientists said in its latest report. ਇਹ ਕੋਈ Bulletin of Atomic Scientists ਜ਼ਾਹਰ ਹੈ ਤਾਂ ਪਬਲੀਕੇਸ਼ਨ ਹੈ। ਇਸ ਗਰੁੱਪ ਨੇ ਕਿਹਾ ਕਿ ਪਾਕਿਸਤਾਨ ਦੇ ਕੋਲ ਜਿਹੜਾ ਹੈ ਇੱਕ ਸੌ ਤੀਹ ਤੋਂ ਇੱਕ ਸੌ ਚਾਲੀ ਨਿਊਕਲੀਅਰ ਵਾਰਹੈਡ ਨੇ ਔਰ ਉਹ ਬੜੀ ਤੇਜ਼ੀ ਨਾਲ ਇਹਨਾਂ ਨੂੰ ਹੋਰ ਵੀ ਵਧਾ ਰਿਹਾ ਹੈ। ਐਫ ਸੋਲਾਂ ਜਿਹੜੇ ਨੇ ਉਹ ਨੇ ਔਰ ਉਹਨੂੰ ਉਹਦੇ ਲਈ ਕੈਪੇਬਲ ਬਣਾ ਰਿਹਾ ਵੀ ਕਿਵੇਂ ਇਹਨੂੰ ਉਹ ਡਿਲੀਵਰ ਕਰ ਸਕਦੇ ਨੇ ਨਿਊਕਲੀਅਰ ਵਾਰਹੈਡਸ ਨੂੰ।
ਜੀ।
Authored by Hans M. Christensen and Robert S. Norris, the report says that analysis, anal- analysis of a large number of commercial satellite images of Pakistan Army's garrisons and Air Force bases shows what appear to be mobile launchers and underground facilities that might be related to the nuclear force. ਉਹਨੇ ਕਿਹਾ ਜਦੋਂ ਸਰਵੇਲੈਂਸ ਹੁੰਦਾ ਹੈ ਗੈਰੀਸਨ ਦਾ, ਉਹਨਾਂ ਕੋਲ ਮੋਬਾਈਲ ਜਿਹੜੀ ਹੈ ਲਾਂਚਰ ਵੀ ਨੇ ਔਰ ਉਹਨਾਂ ਦੀ ਅੰਡਰਗਰਾਉਂਡ ਫੈਸਿਲਿਟੀ ਵੀ ਹੋਏਗੀ। Pakistan continues to expand its nuclear arsenal with more warheads, more delivery systems and a growing fissile material production industry. ਇਹ ਵੀ ਬੜਾ ਇੰਪੋਰਟੈਂਟ ਹੁੰਦਾ ਹੈ, ਅੱਗੋਂ ਕਿੰਨੇ ਤੁਸੀਂ ਡਿਵੈਲਪ ਕਰਨਾ, ਜਿਹੜਾ ਫਿਸਲ ਮਟੀਰੀਅਲ ਹੈ ਉਹ ਪ੍ਰੋਡਕਸ਼ਨ ਹੋ ਰਹੀ ਹੈ। This stockpile exceeds the projection made by U S Defense Intelligence Agency in nineteen ninety-nine that Pakistan by twenty twenty would have sixty to eighty warheads, said the report release. ਹੁਣ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਅਮਰੀਕਾ ਦੀ ਡਿਫੈਂਸ ਇੰਟੈਲੀਜੈਂਸ ਏਜੰਸੀ ਹੈ, ਉਹਨੇ ਉੱਨੀ ਸੌ ਨੜਿੰਨਵੇਂ ਦੇ ਵਿੱਚ ਇਹ ਤੱਤ ਕੱਢਿਆ ਸੀ ਕਿ ਵੀਹ ਸੌ ਵੀਹ ਤੱਕ ਪਾਕਿਸਤਾਨ ਦੇ ਕੋਲ ਸੱਠ ਤੋਂ ਲੈ ਕੇ ਅੱਸੀ ਤੱਕ ਵਾਰਹੈਡ ਹੋਣਗੇ, ਪਰ ਆਲਰੇਡੀ ਦੋ ਹਜ਼ਾਰ ਸਾਲਾਂ ਦੇ ਦੋ ਹਜ਼ਾਰ ਸੋਲਾਂ ਦੇ ਵਿੱਚ ਪਾਕਿਸਤਾਨ ਦੇ ਕੋਲ ਇਸ ਵੇਲੇ ਇੱਕ ਸੌ ਚਾਲੀ ਨਿਊਕਲੀਅਰ ਹਥਿਆਰ ਨੇ। ਔਰ ਉਹਦੇ ਚ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਹੁਣ ਇਹ ਸਾਰਾ ਵੇਰਵਾ ਜਦੋਂ ਤੁਸੀਂ ਜੋ ਇਸ ਵੇਲੇ ਕਲੈਸ਼ ਦਾ ਚੱਲ ਰਿਹਾ ਹੈ india ਪਾਕਿਸਤਾਨ ਵਿਚਕਾਰ, ਇੱਕ ਪਾਸੇ ਤੁਸੀਂ ਈਵਨ ਪਾਕਿਸਤਾਨ ਦੀ ਕੈਪੇਬਿਲਿਟੀ ਇਹਨਾਂ ਦੀ ਸਬਮਰੀਨ ਨੂੰ ਚੱਕਣ ਦੀ, ਵਾਪਸ ਧੱਕਣ ਦੀ, ਔਰ ਫਿਰ ਇੱਕ ਸੌ ਵੀਹ ਤੋਂ ਜ਼ਿਆਦਾ ਜਿਹੜੀਆਂ ਨਿਊਕਲੀਅਰ ਵਾਰ ਹੈਡ ਔਰ ਡਿਲੀਵਰੀ ਸਿਸਟਮ ਦੇਖਦੇ ਹੋ, ਤੇ ਫਿਰ ਇਹ ਅਖੰਡ ਭਾਰਤ ਦੇ ਜਿਹੜੇ ਬੜੇ ਚਾਂਭਲੇ ਹੋਏ ਹਿੰਦੂਤਵੀ ਨੇ, ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਇਹ ਕਿਸ ਕਿਸਮ ਦੀ ਗੱਲ ਬਣ ਜਾਏਗੀ।
ਜੀ।
ਇਹ ਤਾਂ ਨਹੀਂ ਹੈ ਕਿ ਬਈ ਇਹ ਕੋਈ ਪੈਂਹਠ ਇਕਹੱਤਰ ਵਾਲੀ ਗੱਲ ਨਹੀਂ ਰਹੀ ਹੈ ਕਿ ਜਦੋਂ ਇੱਕ ਭਾਰਤ ਸ਼ੀਅਰ ਆਪਣੀ ਮਿਲਟਰੀ ਚਾਰ ਗੁਣਾ ਵੈਸੇ ਵੀ ਵੱਡਾ ਹੈ, ਫੌਜ ਵੀ ਵੱਡੀ ਹੈ, ਉਹਨਾਂ ਕਹੋ ਜੀ ਸਾਡੇ ਕੋਲ ਹਥਿਆਰ ਵੀ ਵਧੀਆ ਨੇ, ਪਰ ਜਦੋਂ ਨਿਊਕਲੀਅਰ ਆ ਜਾਂਦਾ ਹੈ, ਜਦੋਂ ਇਹ ਪਾਣੀ 'ਚ ਸਬਮੈਰੀਨ ਇੱਕ ਜਿਹੜੀ ਉਹਨਾਂ ਦੇ ਨਿਕਲ ਕੇ ਆ ਕੇ ਉਹਨੇ ਕਿੰਨਾ ਨੁਕਸਾਨ ਕੀਤਾ ਸੀ india ਦਾ।
ਜੀ।
ਸੋ ਇਹ ਸਿਨੇਰੀਓ ਸਿੱਖ ਕੌਮ ਦੇ ਨੁਕਤਾ ਨਿਗਾਹ ਤੋਂ ਹੋਰ ਵੀ ਖਤਰਨਾਕ ਬਣ ਜਾਂਦਾ ਹੈ। ਔਰ ਮੈਨੂੰ ਹੈਰਾਨੀ ਹੁੰਦੀ ਹੈ ਵੀ ਸਾਡੇ ਬਹੁਤ ਸਾਰੇ ਵੀਰ ਭੈਣਾਂ, ਜਦੋਂ ਤਾਂ ਅਸੀਂ ਕੋਈ ਲੋਕਲ ਬਾਦਲਾਂ ਤੇ ਕੋਈ ਆਮ ਆਦਮੀ ਪਾਰਟੀ ਕੋਈ ਹੋਰ ਤੇ ਸੈਗਮੈਂਟ ਕਰਦੇ ਹਾਂ, ਉਹਦੇ 'ਚ ਬਹੁਤ ਉਹਨਾਂ ਦੀ ਦਿਲਚਸਪੀ ਹੁੰਦੀ ਹੈ ਕਿ ਵੀ ਇਹ ਲੋਕਲ 'ਚ ਹੈ, ਪਰ ਜਦੋਂ ਅਸੀਂ ਇੰਟਰਨੈਸ਼ਨਲ ਸਿਨੇਰੀਓ ਨੂੰ ਬਿਆਨਣ ਦੀ ਕੋਸ਼ਿਸ਼ ਕਰਦੇ ਹਾਂ, ਸ਼ਾਇਦ ਬਹੁਤਿਆਂ ਦੇ ਉੱਤੋਂ ਦੀ ਲੰਘ ਜਾਂਦਾ।
ਜੀ।
ਪਰ ਇਹ ਪਾਰਟ ਬਾਕੀ ਤਾਂ ਸਾਡਾ ਘਰੋਲੀ ਜਿਹੜਾ ਘਰੇਲੂ ਹੈ, ਘਰੋਗੀ ਸਾਡੀ ਗੱਲ ਹੈ ਵੀ ਅਸੀਂ ਕਿਵੇਂ ਕਿਸ ਸਿਚੁਏਸ਼ਨ ਨਾਲ ਡੀਲ ਕਰਨਾ।
ਘਰੇਲੂ। ਜੀ।
ਪਰ ਜੇ ਇਸ ਕਿਸਮ ਦੇ ਤਕਰਾਰ 'ਚ ਜੋ ਜੇ ਇਰਰਿਸਪੌਂਸਿਬਲ ਹਿੰਦੂਤਵੀ ਔਰ ਇਹ ਲੱਗੇ ਹੋਏ ਨੇ, ਤੇ ਪਾਕਿਸਤਾਨ ਆਪਣੀ ਸਰਵਾਈਵਲ ਦੇ ਲਈ ਉਹਨਾਂ ਦੇ ਲਈ ਕੁਝ ਵੀ ਕਰਨਾ ਜਿਹੜਾ ਹੈ ਫਿਰ ਉਹਨਾਂ ਦੇ ਵੈਲ ਵਿਦਨ ਰਾਈਟ ਹੋਏਗਾ, ਔਰ ਇਸ ਸਾਰੇ ਦੇ ਵਿੱਚ ਅਸੀਂ ਜਿਹੜਾ ਉਹ ਵਾਈਪ ਆਊਟ ਹੋ ਜਾਂਦੇ। ਸੋ ਮੈਂ ਸਮਝਦਾ ਵੀ ਸਾਡਾ ਮਕਸਦ ਕੋਈ ਡਰਾਣਾ ਵੀ ਨਹੀਂ ਹੁੰਦਾ, ਪਰ ਅਵੇਅਰਨੈਸ ਪੈਦਾ ਕਰਨਾ ਹੁੰਦਾ ਵੀ ਇਸ ਸਿਚੁਏਸ਼ਨ ਦੇ ਵਿੱਚ ਸਾਡੀ ਲੋਕ, ਸਾਡੀ ਸਿਵਲਾਈਜੇਸ਼ਨ, ਔਰ ਇਹਨਾਂ ਨੂੰ ਵੀ ਇਹ ਦੱਸਣਾ ਹੁੰਦਾ ਅਮਰੀਕਨਾਂ ਨੂੰ ਵੀ, ਬੇਸ਼ੱਕ ਜਿਵੇਂ ਅਸੀਂ ਜੈਨੋਸਾਈਡ ਦੇ ਉੱਤੇ ਹੀਅਰਿੰਗ ਦੀ ਗੱਲ ਕੀਤੀ, ਇਵੈਂਚੁਅਲੀ ਇਹਨਾਂ ਨੂੰ ਵੀ ਇਹ ਗੱਲ ਸਮਝ ਆਣੀ ਸ਼ੁਰੂ ਹੋਏਗੀ ਕਿ ਜੋ india ਪਾਕਿਸਤਾਨ ਦੇ ਜਿਸ ਕਿਸਮ ਦੇ ਰਿਸ਼ਤੇ ਨੇ, ਇੱਕ ਬਫਰ ਸਟੇਟ khalistan ਦੀ ਦੋਨਾਂ ਦੇ ਵਿਚਾਲੇ, ਇਹੀ ਇਹਨਾਂ ਨੂੰ ਸੈਪਰੇਟ ਜਿਹੜੀ ਕਰੇਗੀ ਔਰ ਉਸ ਖਿੱਤੇ ਦੇ ਵਿੱਚ ਪਰਮਾਨੈਂਟ ਪੀਸ, ਸਟੇਬਿਲਿਟੀ ਔਰ ਪ੍ਰੋਸਪੈਰਿਟੀ ਲਿਆ ਸਕਦੀ ਹੈ।
ਜੀ।
ਸੋ ਇਹ ਦੂਸਰਾ ਇਸ਼ੂ ਹੈ।
ਜੀ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.